ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛਿਆਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸਤਾਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਚੌਥਾ। ਭਜ ਰਾਮੋ ਮਨ ਰਾਮ। ਹੇ ਭਾਈ, ਉਸ ਦੇ ਨਾਮ ਦਾ ਭਜਨ ਆਪਣੇ ਮਨ ਵਿੱਚ ਕਰਿਆ ਕਰ। ਜਿਸ ਰੂਪ ਨ ਰੇਖ ਵਡਾਮ, ਜਿਸ ਰਾਮ ਦੀ ਸ਼ਕਲ ਜਿਸ ਦੇ ਚਿਹਨ ਚੱਕਰ ਨਹੀਂ ਦੱਸੇ ਜਾ ਸਕਦੇ, ਜੋ ਰਾਮ ਸਭ ਤੋਂ ਵੱਡਾ ਹੈ ਤੇ ਸਾਰੇ ਪਾਸੇ ਰਮਿਆ ਹੋਇਆ ਰਾਮ ਹੈ। ਸਤ ਸੰਗਤ ਮਿਲ ਭਜ ਰਾਮ। ਹੇ ਭਾਈ, ਸਾਧ ਸੰਗਤ ਵਿੱਚ ਮਿਲ ਕੇ ਰਾਮ ਦਾ ਭਜਨ ਕਰ। ਵੱਡ ਹੋ ਹੋ ਭਾਗ ਮਥਾਮ ਰਹਾਓ। ਤੇਰੇ ਮੱਥੇ ਦੇ ਵੱਡੇ ਭਾਗ ਹੋ ਜਾਣਗੇ ਜੇ ਤੂੰ ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੇਗਾ। ਰਹਾਓ। ਜਿਤ ਗ੍ਰਹਿ ਮੰਦਰ ਹਰ ਹੋਤ ਜਾਸ, ਤਿਤ ਘਰ ਆਨੰਦੋ ਆਨੰਦ ਭਜ ਰਾਮ ਰਾਮ ਰਾਮ। ਜਿਸ ਹਿਰਦੇ ਘਰ ਵਿੱਚ, ਜਿਸ ਹਿਰਦੇ ਮੰਦਰ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੈ, ਉਸ ਹਿਰਦੇ ਘਰ ਵਿੱਚ ਆਨੰਦ ਹੀ ਆਨੰਦ ਬਣਿਆ ਰਹਿੰਦਾ ਹੈ। ਸਦਾ ਰਾਮ ਦਾ ਭਜਨ ਕਰਦਾ ਰਹੋ। ਰਾਮ ਨਾਮ ਗੁਣ ਗਾਵੋ, ਹਰ ਪ੍ਰੀਤਮ ਉਪਦੇਸ ਗੁਰੂ ਗੁਰ ਸਤਿਗੁਰਾ, ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ ਰਾਮ ਰਾਮ ਰਾਮ। ਹਰੀ ਪ੍ਰੀਤਮ ਦੇ ਨਾਮ ਦੇ ਗੁਣ ਗਾਉਂਦਾ ਰਹੋ, ਗੁਰੂ ਸਤਿਗੁਰੂ ਦੇ ਉਪਦੇਸ਼ ਦੀ ਰਾਹੀਂ ਗੁਣ ਗਾਉਂਦਾ ਰਹੋ, ਰਾਮ ਨਾਮ ਦਾ ਭਜਨ ਕਰਦਾ ਰਹੋ। ਹਰ ਨਾਮ ਜਪਿਆਂ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ ਕਰਤਾ, ਸਭ ਤੂੰ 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 ਰਾਮ ਰਾਮ ਰਾਮ। ਹੇ ਹਰੀ, ਹੇ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਤੂੰ ਸਾਰੀ ਸ੍ਰਿਸ਼ਟੀ ਦਾ ਆਸਰਾ ਹੈ, ਤੂੰ ਦਇਆ ਦਾ ਘਰ ਹੈ, ਤੂੰ ਸਭ ਦਾ ਪੈਦਾ ਕਰਨ ਵਾਲਾ ਹੈ, ਤੂੰ ਹਰ ਥਾਂ ਤੇ ਮੌਜੂਦ ਹੈ, ਹਰ ਪਾਸੇ ਪੱਤੇ ਪੱਤੇ ਡਾਲੀ ਡਾਲੀ ਵਿੱਚ ਤੇਰਾ ਹੀ ਵਾਸ ਹੈ ਪਰਮਾਤਮਾ। ਜਨ ਨਾਨਕ ਕੋ ਸਰਣਾਗਤੀ ਦੇਹੋ ਗੁਰਮਤੀ, ਭਜ ਰਾਮ ਰਾਮ ਰਾਮ। ਦਾਸ ਨਾਨਕ ਤੇਰੀ ਸ਼ਰਨ ਆਇਆ ਹੈ, ਦਾਸ ਨੂੰ ਗੁਰੂ ਦੀ ਸਿੱਖਿਆ ਬਖਸ਼, ਸਦਾ ਰਾਮ ਦੇ ਭਜਨ, ਰਾਮ ਦਾ ਭਜਨ ਕਰਦਾ ਰਹੋ, ਸਦਾ ਰਾਮ ਦੇ ਨਾਮ ਦਾ ਭਜਨ ਕਰਦਾ ਰਹੋ। ਕਾਨੜਾ ਮਹੱਲਾ ਚੌਥਾ।
ਸਤਿਗੁਰ ਚਾਟੋ ਪਗ ਚਾਟ, ਮੈਂ ਉਸ ਗੁਰੂ ਦੇ ਚਰਨ ਚੁੰਮਦਾ ਹਾਂ। ਜਿਤ ਮਿਲ ਹਰ ਪਾਦਰ ਬਾਟ, ਜਿਸ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਮਿਲਾਪ ਦਾ ਰਸਤਾ ਸਿੱਧਾ ਲੱਭ ਪੈਂਦਾ ਹੈ। ਭਜ ਹਰ ਰਸ ਰਸ ਹਰ ਗਾਟ, ਤੂੰ ਵੀ ਗੁਰੂ ਦੀ ਸ਼ਰਨ ਪੈ ਕੇ ਬੰਦਿਆ ਪਰਮਾਤਮਾ ਦਾ ਭਜਨ ਕਰਿਆ ਕਰ, ਪਰਮਾਤਮਾ ਦਾ ਨਾਮ ਜਲ ਗਟ ਗਟ ਕਰਕੇ ਪੀਆ ਕਰ। ਹਰ ਹੋ ਹੋ ਲਿਖੇ ਲਿਲਾਟ ਰਹਾਓ, ਤੇਰੇ ਮੱਥੇ ਦੇ ਲੇਖ ਉਘੜ ਪੈਣਗੇ। ਰਹਾਓ। ਖਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ, ਸਿੱਧ ਸਾਧਕ ਜੋਗੀਆ ਕਰ ਜੱਟ ਜਟਾ ਜਟ ਜਾਟ। ਪੰਡਤਾਂ ਵਾਂਗ ਸ਼ਾਸਤਰਾਂ ਦੇ ਦੱਸੇ ਹੋਏ ਛੇ ਕਰਮਾਂ ਦੀ ਕਿਰਿਆ ਕਰਕੇ, ਇਹੋ ਜਿਹੇ ਹੋਰ ਬਥੇਰੇ ਖਿਲਾਰੇ ਕਰਕੇ, ਸਿੱਧਾਂ ਜੋਗੀਆਂ ਸਾਧਕਾਂ ਵਾਂਗ ਜਟਾਂ ਧਾਰ ਕੇ, ਕਰ ਭੇਖ ਨ ਪਾਈਐ ਹਰ ਬ੍ਰਹਮ ਜੋਗ, ਹਰ ਪਾਈਐ ਸਤ ਸੰਗਤੀ ਉਪਦੇਸ਼ ਗੁਰੂ ਗੁਰ, ਸੰਤ ਜਨਾ ਖੋਲ ਖੋਲ ਕਪਾਟ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ ਹਨ ਕਿ ਧਾਰਮਿਕ ਪਹਿਰਾਵੇ ਪਾਉਣ ਨਾਲ ਪਰਮਾਤਮਾ ਦਾ ਮਿਲਾਪ ਹਾਸਲ ਨਹੀਂ ਕਰ ਸਕੀਦਾ। ਪਰਮਾਤਮਾ ਮਿਲਦਾ ਹੈ ਸਾਧ ਸੰਗਤ ਵਿੱਚ। ਇਸ ਵਾਸਤੇ ਹੇ ਭਾਈ, ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਗੁਰੂ ਦੇ ਉਪਦੇਸ਼ ਨਾਲ ਤੂੰ ਆਪਣੇ ਮਨ ਦੇ ਕੁਆੜ ਖੋਲ੍ਹ। ਨਿਰਾ ਬਾਣਾ ਪਾ ਲਿਆ, ਸੰਤਾਂ ਵਾਲਾ ਚੋਲਾ ਪਾ ਲਿਆ ਤੇ ਰੱਬ ਦਾ ਨਾਮ ਜਪਿਆ ਹੀ ਨਾ, ਇਸ ਤਰ੍ਹਾਂ ਵੀ ਗੱਲ ਨਹੀਂ ਬਣਦੀ। ਇਹ ਚੌਥੇ ਪਾਤਸ਼ਾਹ ਫਰਮਾਨ ਕਰ ਰਹੇ ਹਨ ਆਪਣੀ ਬਾਣੀ ਵਿੱਚ। ਤੂੰ ਅਪਰੰਪਰ ਸੁਆਮੀ ਅਤ ਗਾਹੋ, ਤੂੰ ਭਰਪੂਰ ਰਿਹਾ। ਜਲ ਥਲੇ ਹਰ ਇੱਕ ਇੱਕੋ ਇੱਕ ਏਕੈ ਹਰ ਥਾਟ। ਹੇ ਪ੍ਰਭੂ, ਹੇ ਮਾਲਕ, ਤੂੰ ਪਰੇ ਤੋਂ ਪਰੇ ਹੈ, ਤੂੰ ਬਹੁਤ ਅਥਾਹ ਹੈ, ਤੂੰ ਪਾਣੀ ਵਿੱਚ, ਧਰਤੀ ਵਿੱਚ ਹਰ ਥਾਂ ਵਿਆਪਕ ਹੈ। ਹੇ ਹਰੀ, ਇਹ ਸਾਰੀ ਜਗਤ ਉਤਪਤੀ ਸਿਫਤ ਸਿਰਫ ਤੇਰੀ ਹੀ ਹੈ। ਤੂੰ ਜਾਣੈ ਸਭ ਬਿਧ ਬੂਝੈ ਆਪੇ ਜਨ ਨਾਨਕ ਕੇ ਪ੍ਰਭ। ਘਟ ਘਟੇ ਘਟ ਘਟੇ ਘਟ ਹਰ ਘਾਟ। ਇਸ ਸ੍ਰਿਸ਼ਟੀ ਬਾਰੇ ਹੇ ਪਰਮਾਤਮਾ ਤੂੰ ਸਾਰੇ ਢੰਗ ਜਾਣਦਾ ਹੈ। ਹੇ ਪਰਮਾਤਮਾ, ਤੂੰ ਆਪ ਹੀ ਸਮਝਦਾ ਹੈ। ਹੇ ਦਾਸ ਨਾਨਕ ਦੇ ਪ੍ਰਭੂ, ਤੂੰ ਹਰੇਕ ਸਰੀਰ ਵਿੱਚ ਹਰੇਕ ਸਰੀਰ ਵਿੱਚ ਮੌਜੂਦ ਹੈ। ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ। ਹੇ ਮਨ ਮਾਇਆ ਦੇ ਪਤੀ, ਗੋਬਿੰਦ ਦਾ ਨਾਮ ਜਪਿਆ ਕਰੋ। ਹਰ ਹਰ ਅਗੰਮ ਅਗਾਧੋ, ਜੋ ਪਹੁੰਚ ਹੈ ਤੇ ਅਥਾਹ ਹੈ ਪਰਮਾਤਮਾ। ਮਤ ਗੁਰਮਤਿ ਹਰ ਪ੍ਰਭ ਲਾਧੋ। ਉਸ ਮਨੁੱਖ ਨੂੰ ਗੁਰੂ ਦੀ ਮੱਤ ਦੇ ਰਾਹੀਂ ਪਰਮਾਤਮਾ ਲੱਭ ਪੈਂਦਾ ਹੈ। ਧੁਰ ਹੋ ਹੋ ਲਿਖੇ ਲਿਲਾਧੋ ਰਹਾਉ। ਜਿਸ ਦੇ ਮੱਥੇ ਤੇ ਧੁਰ ਦਰਗਾਹ ਤੋਂ ਪ੍ਰਭੂ ਮਿਲਾਪ ਦਾ ਲੇਖ ਲਿਖਿਆ ਹੁੰਦਾ ਹੈ, ਫਿਰ ਉਸ ਨੂੰ ਪਰਮਾਤਮਾ ਲੱਭ ਪੈਂਦਾ ਹੈ। ਰਹਾਉ। ਬਿਖ ਮਾਇਆ ਸੰਚ ਬਹੁ ਚਿਤੈ ਬਿਕਾਰ, ਸੁਖ ਪਾਈਐ ਹਰ ਭਜ ਸੰਤ ਸੰਤ ਸੰਗਤੀ, ਮਿਲ ਸਤਿਗੁਰੂ ਗੁਰ ਸਾਧੋ। ਆਤਮਕ ਮੌਤ ਲਿਆਉਣ ਵਾਲੀ ਮਾਇਆ ਨੂੰ ਇਕੱਠੀ ਕਰਕੇ ਮਨੁੱਖ ਅਨੇਕਾਂ ਵਿਕਾਰ ਚਿਤਵਨ ਲੱਗ ਪੈਂਦਾ ਹੈ। ਸਾਧ ਸੰਗਤ ਵਿੱਚ ਮਿਲ ਕੇ, ਗੁਰੂ ਸਤਿਗੁਰੂ ਨੂੰ ਮਿਲ ਕੇ ਹਰੀ ਨਾਮ ਦਾ ਭਜਨ ਕਰਿਆ ਕਰ ਬੰਦਿਆ, ਇਸ ਤਰ੍ਹਾਂ ਹੀ ਸੁੱਖ ਮਿਲ ਸਕਦਾ ਹੈ। ਜਿਉ ਛੋਹੇ ਪਾਰਸ ਮਨੂਰ ਪਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ ਸੁਧ ਹੋਵਤ ਗੁਰਮਤਿ ਸੁਧ ਹਾਦੋ। ਜਿਵੇਂ ਪਾਰਸ ਨਾਲ ਛੋਹ ਕੇ ਸੜਿਆ ਹੋਇਆ ਲੋਹਾ ਸੋਨਾ ਬਣ ਜਾਂਦਾ ਹੈ, ਤਿਵੇਂ ਹੀ ਵਿਕਾਰੀ ਮਨੁੱਖ ਸਾਧ ਸੰਗਤ ਵਿੱਚ ਮਿਲ ਕੇ ਗੁਰੂ ਦੀ ਮੱਤ ਲੈ ਕੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਹਨ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ, ਗੁਰ ਸਤਿਗੁਰੂ ਗੁਰ ਸਾਧੋ। ਜਿਵੇਂ ਕਾਠ ਦੀ ਬੇੜੀ ਦੀ ਸੰਗਤ ਵਿੱਚ ਬਹੁਤ ਲੋਹਾ ਨਦੀ ਤੋਂ ਪਾਰ ਲੰਘ ਜਾਂਦਾ ਹੈ। ਜਿਹੜੀ ਲੱਕੜੀ ਦੀ ਬੇੜੀ ਹੁੰਦੀ ਹੈ, ਉਹਦੇ ਵਿੱਚ ਜਿੰਨਾ ਮਰਜ਼ੀ ਲੋਹਾ ਲੱਦ ਦਿਓ ਤੇ ਉਹ ਪਾਰ ਲੰਘ ਜਾਂਦਾ ਹੈ, ਦਰਿਆ ਤੋਂ ਪਾਣੀ ਵਿੱਚ ਤਰ ਜਾਂਦਾ ਹੈ। ਪਰ ਜੇ ਆਪਾਂ ਲੋਹੇ ਦੀ ਇੱਕ ਮੇਖ ਵੀ, ਛੋਟੀ ਜਿਹੀ ਮੇਖ ਇੱਕ ਦੋ ਗ੍ਰਾਮ ਦੀ ਵੀ ਪਾਣੀ ਵਿੱਚ ਰੱਖੀਏ ਤੇ ਉਹ ਡੁੱਬ ਜਾਂਦੀ, ਤਰ ਨਹੀਂ ਸਕਦੀ, ਤੇ ਲੱਕੜੀ ਦੇ ਨਾਲ ਲੋਹਾ ਤਰ ਜਾਂਦਾ ਹੈ। ਤਿਵੇਂ ਹੀ ਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਵੇਂ ਲੱਕੜੀ ਨਾਲ ਲੋਹਾ ਤਰਦਾ ਹੈ, ਤਿਵੇਂ ਵਿਕਾਰੀ ਮਨੁੱਖ ਵੀ ਸਾਧ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਰਹਿ ਕੇ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਚਾਰ ਵਰਨ ਚਾਰ ਆਸ਼ਰਮ ਹੈ, ਕੋਈ ਮਿਲੈ ਗੁਰੂ ਗੁਰ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ। ਹੇ ਨਾਨਕ, ਬ੍ਰਾਹਮਣ ਖੱਤਰੀ ਆਦਿਕ ਚਾਰ ਵਰਨ ਪ੍ਰਸਿੱਧ ਹਨ। ਬ੍ਰਹਮ ਚਰਜ ਆਦਿਕ ਚਾਰ ਆਸ਼ਰਮ ਪ੍ਰਸਿੱਧ ਹਨ। ਇਹਨਾਂ ਵਿੱਚੋਂ ਜਿਹੜਾ ਵੀ ਕੋਈ ਗੁਰੂ ਨੂੰ ਮਿਲਦਾ ਹੈ, ਉਹ ਆਪ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਅਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਪਾਰ ਲੰਘਾ ਲੈਂਦਾ ਹੈ। ਕਾਨੜਾ ਮਹੱਲਾ ਚੌਥਾ।
ਹਰ ਜਸ ਗਾਵੋ ਭਗਵਾਨ। ਹੇ ਭਾਈ, ਹਰੀ ਪਰਮਾਤਮਾ ਦੇ ਭਗਵਾਨ ਦੇ ਗੁਣ ਗਾਇਆ ਕਰੋ। ਜਸ ਗਾਵਤ ਪਾਪ ਲਹਾਨ। ਫਿਰ ਗੁਣ ਗਾ ਕੇ ਕੀ ਹੋਏਗਾ? ਹਰੀ ਦੇ ਗੁਣ ਗਾਉਂਦਿਆਂ ਪਾਪ ਦੂਰ ਹੋ ਜਾਂਦੇ ਹਨ। ਮਤ ਗੁਰਮਤਿ ਸੁਨ ਜਸ ਕਾਨ। ਹੇ ਭਾਈ, ਗੁਰੂ ਦੀ ਮੱਤ ਲੈ ਕੇ ਆਪਣੇ ਕੰਨਾਂ ਨਾਲ ਹਰੀ ਦੀ ਸਿਫਤ ਸਲਾਹ ਸੁਣਿਆ ਕਰ। ਹਰ ਹੋ ਹੋ ਕਿਰਪਾਨ ਰਹਾਉ। ਹਰ ਦਇਆਵਾਨ ਹੋ ਜਾਂਦਾ ਹੈ, ਕਿਰਪਾ ਕਰਦਾ ਹੈ ਪਰਮਾਤਮਾ ਤੇ ਮਨੁੱਖ ਨੂੰ ਸੰਸਾਰ ਸਾਗਰ ਤੋਂ ਪਾਰ ਉਤਾਰ ਦਿੰਦਾ ਹੈ। ਰਹਾਉ। ਤੇਰੇ ਜਨ ਧਿਆਵੈ ਇਕ ਮਨ ਇਕ ਚਿੱਤ ਤੇ ਸਾਧੂ ਸੁਖ ਪਾਵੈ ਜਪ ਹਰ ਹਰ ਨਾਮ ਨਿਧਾਨ। ਹੇ ਪ੍ਰਭੂ ਪਰਮਾਤਮਾ, ਤੇਰੇ ਸੇਵਕ ਇੱਕ ਮਨ ਇੱਕ ਚਿੱਤ ਹੋ ਕੇ ਤੇਰਾ ਧਿਆਨ ਕਰਦੇ ਹਨ। ਸੁੱਖਾਂ ਦਾ ਖਜ਼ਾਨਾ ਤੇਰਾ ਨਾਮ ਜਪ ਜਪ ਕੇ ਉਹ ਗੁਰਮੁਖ ਮਨੁੱਖ ਆਤਮਿਕ ਆਨੰਦ ਮਾਣਦੇ ਹਨ। ਉਸਤਤ ਕਰੈ ਪ੍ਰਭ ਤੇਰੀਆਂ ਮਿਲ ਸਾਧੂ ਸਾਧ ਜਨਾ ਗੁਰ ਸਤਿਗੁਰੂ ਭਗਵਾਨ। ਹੇ ਪ੍ਰਭੂ, ਹੇ ਭਗਵਾਨ, ਤੇਰੇ ਸੰਤ ਜਨ ਗੁਰੂ ਸਤਿਗੁਰੂ ਨੂੰ ਮਿਲ ਕੇ ਤੇਰੀ ਹੀ ਸਿਫਤ ਸਲਾਹ ਕਰਦੇ ਰਹਿੰਦੇ ਹਨ। ਜਿਨ ਕੈ ਹਿਰਦੈ ਤੂੰ ਸੁਆਮੀ ਤੇ ਸੁਖ ਫਲ ਪਾਵੈ ਤੇ ਤਰੇ ਭਵ ਸਿੰਧ ਤੇ ਭਗਤ ਹਰ ਜਾਨ। ਹੇ ਮਾਲਕ, ਹੇ ਪਰਮਾਤਮਾ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸ ਪੈਂਦਾ ਹੈ, ਉਹ ਆਤਮਿਕ ਆਨੰਦ ਦਾ ਫਲ ਹਾਸਲ ਕਰਦੇ ਹਨ। ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਉਹਨਾਂ ਨੂੰ ਵੀ ਹਰੀ ਦੇ ਭਗਤ ਜਾਣੋ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ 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 ਭਗਵਾਨ। ਹੇ ਹਰੀ, ਹੇ ਦਾਸ ਨਾਨਕ ਦੇ ਭਗਵਾਨ, ਮੈਨੂੰ ਆਪਣੇ ਉਹਨਾਂ ਸੰਤਾਂ ਸੰਤ ਜਨਾਂ ਦੀ ਸੇਵਾ ਵਿੱਚ ਲਾਈ ਰੱਖ। ਉਹਨਾਂ ਵਿੱਚ ਸੇਵਾ ਵਿੱਚ ਲਾਈ ਰੱਖ। ਕਿਹਨਾਂ ਨੂੰ, ਕਿਹਨਾਂ ਦੀ ਸੇਵਾ ਵਿੱਚ ਲਾਈ ਰੱਖ? ਜਿਹੜੇ ਤੈਨੂੰ ਹਰ ਵੇਲੇ ਤੂੰ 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 ਕਰਕੇ ਸਿਮਰਦੇ ਹਨ। ਤੂੰ ਹੀ ਪਰਮਾਤਮਾ, ਉਹਨਾਂ ਦੀ ਸੇਵਾ ਵਿੱਚ ਮੈਨੂੰ ਲਾ ਤਾਂ ਕਿ ਮੈਂ ਤੇਰਾ ਸਿਮਰਨ ਕਰ ਸਕਾਂ। ਜਿਨ ਕੈ ਹਿਰਦੈ ਤੂੰ ਸੁਆਮੀ ਤੇ ਸੁਖ ਫਲ ਪਾਵੈ ਤੇ ਤਰੇ ਭਵ ਸਿੰਧ ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ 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 ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸਤਾਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠਾਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।